ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਗਾ ਵਿੱਚ ਹੋਈ ਤੇਜ਼ ਬਾਰਿਸ਼ ਨੇ ਹਰਗੋਬਿੰਦ ਨਗਰ ਖੇਤਰ ਵਿੱਚ ਤਬਾਹੀ ਮਚਾ ਦਿੱਤੀ। ਦਰਅਸਲ ਖੇਤਰ 'ਚੋਂ ਲੰਘਦੇ ਸੇਮ ਨਾਲੇ ਦਾ ਬੰਨ ਟੁੱਟ ਗਿਆ, ਜਿਸ ਨਾਲ ਆਸ-ਪਾਸ ਦੀਆਂ ਕਲੋਨੀਆਂ ਵਿੱਚ ਪਾਣੀ ਭਰ ਗਿਆ। ਪਾਣੀ ਦਾ ਵਹਾਅ ਇੰਨਾ ਜ਼ਿਆਦਾ ਸੀ ਕਿ ਘਰਾਂ ਵਿੱਚ ਹੀ ਹੁੰਦਾ ਹੋਇਆ ਬਾਹਰ ਖੇਤਾਂ ਨੂੰ ਵੱਲ ਨੂੰ ਜਾ ਵੜਿਆ।
ਪਾਣੀ ਦੀ ਸਮੱਸਿਆ ਬਹੁਤ ਵੱਡੀ ਜਿਹੜੀ ਹੈਗੀ ਆ ਬੋਨਾ ਰੋਡ ਦੇ ਉੱਤੇ, ਮਹਿਮੇ ਵਾਲਾ ਰੋਡ, ਸੰਧੂ ਵਾਲਾ ਰੋਡ ਤੇ ਪੈ ਗਈ।
ਅਸੀਂ ਮਹਿਮੇ ਵਾਲੇ ਤੋਂ ਚੱਲੇ ਹਾਂ ਜੀ। ਮਹਿਮੇ ਵਾਲੇ ਵੀ ਪਾਣੀ ਬਹੁਤ ਖੜਾ ਰਸਤੇ 'ਚ, ਸਾਰੇ ਬੋਨਾ ਚੌਂਕ 'ਚ ਬਹੁਤ ਬੁਰਾ ਹਾਲ ਹੈ, ਹਾਹਾਕਾਰ ਮੱਚੀ ਵੀ ਆ, ਘਰ ਲੋਕਾਂ ਦੇ ਡਿੱਗੇ ਹੋਏ ਆ, ਪੀਣ ਨੂੰ ਪਾਣੀ ਨਹੀਂ, ਰੋਟੀ ਬਣਾਉਣ ਨੂੰ ਹੈ ਨਹੀਂ ਕੋਈ, ਬੁਰੇ ਹਾਲ ਆ। ਲੇਕਿਨ ਜਦੋਂ ਵੀ ਹੜ੍ਹਾਂ ਵਾਲੀ ਸਥਿਤੀ ਬਣ ਜਾਵੇ, ਉਦੋਂ ਪ੍ਰਸ਼ਾਸਨ ਦਾ ਪਹਿਲਾ ਕੰਮ ਹੁੰਦਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ। ਇਸ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸੜਕ ਦੀ ਪਰਵਾਹ ਨਾ ਕਰੋ। ਸੜਕ 4 ਘੰਟੇ ਟੁੱਟੀ ਰਹਿ ਜੂਗੀ ਤੇ ਸੜਕ ਪ੍ਰਸ਼ਾਸਨ ਬਣਾ ਸਕਦਾ, 2-4 ਘੰਟੇ 'ਚ ਬਣਾ ਸਕਦਾ। ਪਹਿਲਾਂ ਲੋਕਾਂ ਨੂੰ ਡੁੱਬਦਿਆਂ ਨੂੰ ਬਚਾਓ, ਸਾਡੀ ਇਹ ਬੇਨਤੀ ਹੈ ਜੀ। ਸਾਰੇ ਪਾਣੀ ਆ ਇੱਧਰ, ਅਸੀਂ ਹੁਣ ਸੰਧੂ ਵਾਲੇ ਖੜੇ ਆ, ਉੱਥੇ ਵੀ ਸਾਰੇ ਬਹੁਤ ਬੁਰਾ ਹਾਲ ਹੈ। ਜੇ ਸੜਕ ਟੁੱਟ ਜਾਵੇ, ਪਿਛਲਾ ਸਾਰਾ ਏਰੀਆ ਸੇਫ ਹੁੰਦਾ, ਕਿਉਂਕਿ ਅੱਗੇ ਡਰੇਨ ਸਾਰੀ ਖਾਲੀ ਪਈ ਹੈ।
ਪ੍ਰਧਾਨ ਜੀ, ਇੱਕ ਦਿਓ ਜਾਣਕਾਰੀ, ਕਿੰਨਾ ਬਾਰਿਸ਼ ਨੇ ਕਿੰਨਾ ਕੁ ਨੁਕਸਾਨ ਹੋ ਚੁੱਕਾ? ਤੁਸੀਂ ਸਵੇਰ ਦੇ ਲੱਗੇ ਹੋਏ ਆ, ਕੱਲ੍ਹ ਦੇ ਵੀ ਲੱਗੇ ਹੋਏ ਹੋ, ਸਰਵੇ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਸਰਵੇ ਕਾਹਨੂੰ ਯਾਰ, ਅਸੀਂ ਤਾਂ ਲੋਕੀ ਜਿਹੜੇ ਤਰਾਹ ਤਰਾਹ ਕਰ ਰਹੇ ਉਹਨਾਂ ਦੇ ਹੰਝੂ ਪੂੰਝ ਰਹੇ ਆ, ਉਹਨਾਂ ਨੂੰ ਪਾਣੀ ਮੁਹੱਈਆ ਕਰਾ ਰਹੇ ਆ, ਕਿਉਂਕਿ ਮਿਊਨਿਸਪੈਲਿਟੀ ਦਾ ਪਾਣੀ ਤਾਂ ਗੰਦੇ ਨਾਲੇ ਦੇ ਵਿੱਚ ਮਿਕਸ ਹੋ ਕੇ ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਆ ਰਿਹਾ। ਲੋਕਾਂ ਨੂੰ ਪਾਣੀ ਮੁਹੱਈਆ ਕਰਾ ਰਹੇ ਆ, ਲੋਕਾਂ ਦੇ ਚੁੱਲ੍ਹਿਆਂ ਦੇ 'ਚ ਅੱਗ ਨਹੀਂ ਬਲ ਰਹੀ, ਉਹਨਾਂ ਨੂੰ ਪ੍ਰਸ਼ਾਦੇ ਮੁਹੱਈਆ ਕਰਾ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ ਬਣਵਾ ਕੇ। ਅਸੀਂ ਤਾਂ ਇਸ ਕੰਮ ਤੇ ਲੱਗੇ ਹਾਂ, ਲੋਕਾਂ ਨੂੰ ਹੌਸਲਾ ਦੇ ਰਹੇ ਹਾਂ, ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਾਂ ਕਿ ਇਹਨਾਂ ਦੀ ਆ ਕੇ ਕੋਈ ਗੱਲ ਸੁਣੋ, ਕਿਉਂਕਿ ਪ੍ਰਸ਼ਾਸਨ ਦੀ ਗਲਤੀ ਕਰਕੇ ਅੱਜ ਲੋਕਾਂ ਦੇ ਘਰ ਢਹੀ ਜਾਂਦੇ ਆ।
ਇਹ ਗਿੱਲ ਸਾਹਿਬ, ਲੱਗਦਾ ਵੀ ਇਹ ਸਾਰੇ ਡਰੇਨ ਮਹਿਕਮੇ ਦੀ ਨਲਾਇਕੀ ਲੱਗਦੀ ਹੈ ਜੀ?
ਇਹ ਸ਼੍ਰੀਮਾਨ ਜੀ, ਡਰੇਨ ਵਿਭਾਗ ਕੋਲੇ ਅਰਬਾਂ ਰੁਪਈਆ ਜਿਹੜਾ ਡਰੇਨ ਦੀ ਸਫਾਈ ਵਾਸਤੇ ਆਉਂਦਾ, ਕੋਈ ਪੈਮਾਨਾ ਨਹੀਂ ਚੈੱਕ ਕਰਨ ਦਾ ਵੀ ਇਹ ਕਿੰਨਾ ਪੈਸਾ ਇਹਨਾਂ ਨੇ ਸਫਾਈ ਤੇ ਲਾਇਆ ਤੇ ਕਿੰਨਾ ਕਿਤਾਬਾਂ ਦੇ ਖਤਮ ਕਰਤਾ। ਜੇ ਇਹਨਾਂ ਨੇ ਸਫਾਈ ਦੇ ਉੱਤੇ ਪੈਸਾ ਲਾਇਆ ਹੁੰਦਾ ਤਾਂ ਅੱਜ ਡਰੇਨ ਦੇ ਇਹ ਹਾਲਾਤ ਨਾ ਹੁੰਦੇ। ਡਰੇਨਾਂ ਬਾਦਲ ਸਰਕਾਰ ਦੇ ਵਿੱਚ ਵਧੀਆ ਡਰੇਨਾਂ ਬਣਾ ਕੇ ਜਿੰਨਾ ਕਲਰ ਵੀ ਕੱਢਿਆ ਸੀ ਮਲੋਟ ਮੁਕਤਸਰ ਦਾ, ਦਰਿਆਵਾਂ 'ਚ ਪਾਈਆਂ ਗਈਆਂ ਸੀ, ਪਰ ਅੱਜ ਉਹੀ ਡਰੇਨਾਂ ਭਰੀਆਂ ਪਈਆਂ ਆ ਬੂਟੀ ਦੇ ਨਾਲ ਤੇ ਗੰਦ ਪਿੱਲ ਸਿੱਟ ਕੇ ਲੋਕਾਂ ਨੇ ਭਰਿਆ ਪਿਆ, ਤੇ ਜਿਹੜਾ ਡਰੇਨੇਜ ਵਿਭਾਗ ਵੱਲੋਂ ਕੋਈ ਇਹਦੀ ਸਫਾਈ ਨਹੀਂ ਕੀਤੀ ਜਾ ਰਹੀ।
ਗੱਲ ਕਰੀਏ ਸ਼ਹਿਰ ਦੀ, ਸ਼ਹਿਰ 'ਚ ਵੀ ਬੁਰਾ ਹਾਲ ਹੈ ਇਸ ਟਾਈਮ।
ਸ਼ਹਿਰ ਦਾ ਭਾਈ ਸਾਹਿਬ ਬੁਰਾ ਹਾਲ ਹੋਣਾ ਹੀ ਆ। ਸ਼ਹਿਰ ਦਾ ਗੰਦੇ ਨਾਲੇ ਦੇ ਰਾਹੀਂ ਪਾਣੀ ਆ ਕੇ ਇਸੇ ਡਰੇਨ 'ਚ ਪੈਂਦਾ, ਤੇ ਜਿਹੜਾ ਸੀਵਰੇਜ ਸਿਸਟਮ 350 ਕਰੋੜ ਦੀ ਲਾਗਤ ਨਾਲ ਬਾਦਲ ਸਰਕਾਰ ਵੇਲੇ ਬਣਿਆ ਸੀ ਪੰਜਾਬ ਦੇ ਵਿੱਚ, ਆ ਮੋਗੇ ਦੇ ਵਿੱਚ, ਇਕੱਲੇ ਸ਼ਹਿਰ ਦੇ ਵਿੱਚ, ਕਾਰਪੋਰੇਸ਼ਨ, ਅੱਜ ਉਹ ਸੀਵਰੇਜ ਸਿਸਟਮ ਜਾਮ ਆ। ਕਿਉਂ ਜਾਮ ਆ? ਕਿਉਂਕਿ ਉਹਦੀ ਸਫਾਈ ਨਹੀਂ ਪ੍ਰੋਪਰ ਹੋ ਰਹੀ। ਕਰੋੜਾਂ ਰੁਪਈਆਂ ਦਾ ਜਿਹੜੀ ਮਸ਼ੀਨਰੀ ਲਿਆਂਦੀ ਗਈ, ਦਿੱਲੀ ਵਾਲਿਆਂ ਨੂੰ ਠੇਕਾ ਦਿੱਤਾ ਗਿਆ ਇਹਦਾ ਸਫਾਈ ਦਾ, ਉਹ ਅੱਜ ਤੱਕ ਉਵੇਂ ਹੀ ਤੁਰਿਆ ਫਿਰਦਾ, ਕੋਈ ਉਹਦਾ ਹੱਲ ਨਹੀਂ ਨਿਕਲਿਆ।
ਬਹੁਤ ਬੁਰਾ ਹਾਲ ਹੈ ਸੇਮ ਨਾਲੇ ਦਾ, ਕੀ ਕਾਰਨ ਸਮਝਦੇ ਹੋ?
ਕਾਰਨ ਇਹ ਹੈ ਜੀ, ਪਹਿਲਾਂ ਡਰੇਨ ਮਹਿਕਮੇ ਦੀ ਨਲਾਇਕੀ ਹੈ ਜੀ, ਜਿਨ੍ਹਾਂ ਨੇ ਕੱਲ੍ਹ 4 ਘੰਟੇ ਤੋਂ ਮੀਂਹ ਪਿਆ ਸੀ, ਸਾਰਾ ਪਾਣੀ ਜਿਹੜਾ ਪਿੱਛੋਂ ਜਗਰਾਉਂ ਤੋਂ ਏਰੀਆ ਲੈ ਕੇ ਸਾਰਾ ਪਿੰਡਾਂ ਦਾ ਪਾਣੀ ਇੱਧਰ ਨੂੰ ਆਇਆ।
ਇਹ ਜਿਹੜੀ ਕਿ ਪਹਿਲਾਂ ਮੌਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਸਫਾਈ ਕਰਨੀ ਸੀ, ਉਹਦਾ ਫੰਡ ਕਿੱਥੇ ਸੰਭਾਲਿਆ, ਕਿੱਥੇ ਨਹੀਂ ਸੰਭਾਲਿਆ, ਸਾਨੂੰ ਕੋਈ ਪਤਾ ਨਹੀਂ। ਪਰ ਇਹ ਅੱਜ ਡੀਸੀ ਸਾਹਿਬ ਨੇ ਉਹਨਾਂ ਦੇ ਅੰਡਰ 'ਚ ਸਾਰਾ ਏਰੀਆ, ਉਹਨਾਂ ਨੇ ਕੋਈ ਸਾਰ ਨਹੀਂ ਲਈ। ਸਾਡਾ ਆਊਟਰ ਏਰੀਆ ਸ਼ੁਰੂ ਹੁੰਦਾ ਕੋਟਕਪੂਰਾ ਬਾਈਪਾਸ, ਬੋਹਨਾ ਚੌਂਕ, ਗੁਰੂ ਸ਼੍ਰੀ ਚੰਦਰ ਨਗਰ, ਛੱਜਾਂ ਵਾਲਾ ਵਿਹੜਾ, ਉਰੇ ਆ ਜਾਂਦਾ ਕੋਠੇ ਵਾਲਾ ਰਾਹ, ਸਾਰਾ ਟੋਟਲ ਬੈਕਵਰਡ ਆਬਾਦੀ ਆ, ਸਾਰੀ ਘਰ ਪਾਣੀ ਨਾਲ ਭਰੇ ਹੋਏ ਆ। ਕਿਸੇ ਘਰ ਦੇ ਵਿੱਚ ਕੋਈ ਪੀਣ ਵਾਲਾ ਪਾਣੀ ਨਹੀਂ, ਸਾਰਾ ਵਾਟਰ ਸਪਲਾਈ ਸੀਵਰੇਜ ਦਾ ਮਿਕਸ ਪਾਣੀ ਆਉਂਦਾ। ਕਿਸੇ ਘਰ ਦੇ ਵਿੱਚ ਕੱਲ੍ਹ ਦਾ ਕੋਈ ਖਾਣਾ ਨਹੀਂ ਬਣਿਆ। ਤੇ ਪਰ ਇਹ ਸਭ ਤੋਂ ਵੱਡੀ ਨਲਾਇਕੀ ਡਰੇਨ ਮਹਿਕਮੇ ਦੀ ਆ, ਜਿਹਨਾਂ ਨੂੰ ਸਫਾਈ ਕਰਨੀ ਚਾਹੀਦੀ ਸੀ, ਤੇ ਸਭ ਤੋਂ ਵੱਡਾ ਕਸੂਰ ਪ੍ਰਸ਼ਾਸਨ ਦਾ, ਜਿਹਨਾਂ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ ਆ ਕੇ।
ਚੰਗੇ ਭਵਿੱਖ ਦੀ ਕਾਮਨਾ ਕਰਨ ਲਈ ਰੋਜ਼ੀ ਰੋਟੀ ਕਮਾਉਣ ਅਤੇ ਪੜ੍ਹਨ ਲਈ ਕੈਨੇਡਾ ਦੇ ਵਿਨੀਪੈਗ ਸ਼ਹਿਰ ਵਿੱਚ ਭੁਲੱਥ ਦੇ ਨੇੜਲੇ ਪਿੰਡ ਰਾਹਪੁਰ ਪੀਰ ਬਖਸ਼ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੀ ਲਾਸ਼ ਸ਼ੱਕੀ ਹਾਲਾਤਾਂ ਵਿੱਚ ਕੈਨੇਡਾ ਦੇ ਇੱਕ ਝੀਲ ਵਿੱਚੋਂ ਮਿਲੀ। ਖਬਰ ਮਿਲਦਿਆਂ ਹੀ ਪਰਿਵਾਰ ਵਿੱਚ ਸੋਗ ਦੀ ਲਹਿਰ ਪਾਈ ਗਈ ਤੇ ਉਹਨਾਂ ਨੇ ਇਸ ਦੀ ਬਰੀਕੀ ਨਾਲ ਜਾਂਚ ਕਰਵਾਉਣ ਦੀ ਮੰਗ ਕੀਤੀ। ਉਕਤ ਨੌਜਵਾਨ ਦੀ ਪਹਿਚਾਣ ਦਵਿੰਦਰ ਸਿੰਘ ਪੁੱਤਰ ਸੁਖਜਿੰਦਰ ਸਿੰਘ ਵਾਸੀ ਰਾਹਪੁਰ ਪੀਰ ਬਖਸ਼ ਦਾ ਰਹਿਣ ਵਾਲਾ ਸੀ, ਜੋ ਕਿ ਪੜ੍ਹਾਈ ਦੇ ਨਾਲ-ਨਾਲ ਕੰਮ ਲਈ ਕੈਨੇਡਾ ਵਿਖੇ ਕਰੀਬ 8 ਸਾਲ ਪਹਿਲਾਂ ਵਿਦੇਸ਼ ਗਿਆ ਸੀ।
ਤੁਹਾਡਾ ਕੀ ਲੱਗਦਾ ਸੀ ਤੇ ਕਿੰਨੇ ਸਮੇਂ ਤੋਂ ਬਾਅਦ?
ਮੇਰਾ ਬੇਟਾ ਹੈ ਦਵਿੰਦਰ ਸਿੰਘ, ਤੇ ਰਹਿੰਦਾ ਸੀ ਕੈਨੇਡਾ 'ਚ। ਪਹਿਲਾਂ ਵਿਨੀਪੈਗ ਪੜ੍ਹਿਆ, ਫਿਰ ਪੀਆਰ ਲਾਉਣ ਇੱਥੇ ਵਿਨੀਪੈਗ ਆਇਆ ਵਾ। ਉੱਥੇ ਸ਼ਹਿਰ 'ਚ ਰਹਿੰਦਾ ਸੀ। ਮੈਨੂੰ ਕੋਈ ਪਤਾ ਨਹੀਂ, ਹੱਸਦਾ ਖੇਡਦਾ ਤੇ ਘਰੋਂ ਗਿਆ ਛੁੱਟੀ ਕੱਟ ਕੇ। 7-8 ਸਾਲ ਹੋ ਗਏ ਉੱਥੇ ਰਹਿੰਦੇ ਨੂੰ। ਮੈਨੂੰ ਕੀ ਪਤਾ ਸੀ ਕਿੰਨੇ ਮਾਰਤਾ ਉਹਨੂੰ, ਕੰਮ ਤੇ ਪਹੁੰਚਿਆ ਨਹੀਂ ਰੱਬਾ।
ਤੁਹਾਡੀ ਜਿਹੜੀ ਲਾਸਟ ਟਾਈਮ ਗੱਲ ਹੋਈ ਹੈ, ਕਦੋਂ ਹੋਈ ਹੈ ਔਰ ਕੀ ਕਹਿੰਦਾ ਸੀ ਉਹ?
ਉਹਨਾਂ ਦਾ ਮੰਗਲਵਾਰ ਸੀ, ਮੇਰਾ ਬੁੱਧਵਾਰ ਸੀ। ਉਹਨਾਂ ਦਾ 9:30 ਸੀ, ਮੇਰਾ 12-1 ਵਜੇ ਸੀ। ਰੱਬਾ, ਮੈਂ ਕੀ ਬੜੀ ਸੋਹਣੀ ਗੱਲ ਹੋਈ, ਬੜਾ ਸੋਹਣਾ ਹੱਸਿਆ ਖੇਡਿਆ ਮੇਰੇ ਨਾਲ।
ਕੀ ਕਹਿੰਦਾ ਸੀ?
ਮੈਂ ਹੀ ਉਹਨੂੰ ਪੁੱਛਿਆ, ਮੈਂ ਕਿਹਾ ਕੀ ਕਰਦਾ? ਕਹਿੰਦਾ ਮੈਂ ਸੁੱਤਾ ਪਿਆ ਉੱਠਿਆ, ਕੰਮ ਤੇ ਜਾਣਾ। ਮੈਂ ਕਿਹਾ ਚੱਲ ਤੂੰ ਫਿਰ ਬੁਰਸ਼ ਪਰਚ ਕਰ ਤੇ ਕੰਮ ਤੇ ਚੱਲ ਜਾ। ਮੈਂ ਕਿਹਾ ਰਾਤੀ ਤੂੰ ਭੁੱਖਾ ਤੇ ਨਹੀਂ ਸੌਂ ਗਿਆ? ਕਹਿੰਦਾ ਨਹੀਂ। ਮੈਂ ਕਿਹਾ ਕੀ ਬਣਾਇਆ? ਕਹਿੰਦਾ ਦਾਲ। ਮੈਂ ਕਿਹਾ ਦਾਲ ਬਣਾਈ ਦਿਖਾ। ਕਹਿੰਦਾ ਦਿਖਾਵਾਂ ਤੈਨੂੰ ਮੈਂ। ਇੰਨੇ ਕਰਦੇ ਕੋਈ ਮੇਰਾ ਕਸਟਮਰ ਆ ਗਿਆ, ਮੈਂ ਬੰਦ ਕਰਕੇ ਤੇ ਫੋਨ ਰੱਖ ਦਿੱਤਾ। ਮੈਂ ਕਿਹਾ ਬਾਅਦ ਚ ਲਾਉਂਦੀ। ਬਾਅਦ ਚ ਮੈਨੂੰ ਮੈਸੇਜ ਕਰ ਗਿਆ, ਮੰਮੀ ਮੱਥਾ ਟੇਕਦਾ, ਮੈਂ ਕੰਮ ਤੇ ਚੱਲਿਆ। ਕੰਮ ਤੇ ਪਹੁੰਚਿਆ ਹੀ ਨਹੀਂ ਰੱਬਾ, ਕੰਮ ਤੇ ਪਹੁੰਚਿਆ ਹੀ ਨਹੀਂ। ਐਮਾਜ਼ੋਨ ਤੇ ਕੰਮ ਕਰਦਾ ਸੀ ਨਾਲ ਹੀ ਫਿਰ ਚ।
ਜਿਹੜੀ ਉਹਦੀ ਡੈਡ ਬੋਡੀ ਮਿਲੀ, ਉਹ ਕਿੱਥੋਂ ਮਿਲੀ ਜਾਂ ਕਿਸ ਹਾਲਾਤਾਂ 'ਚ ਮਿਲੀ?
ਜਿਹੜੀ ਡੈੱਡ ਬੋਡੀ ਮਿਲੀ, ਨਾਲ ਅੱਧੇ ਘੰਟੇ ਦਾ ਰਸਤਾ, ਉੱਥੇ ਉਹਨਾਂ ਨੇ ਮਾਰ ਕੇ ਝੀਲ ਦੇ ਵਿੱਚ ਸੁੱਟਿਆ, ਨਹਿਰ 'ਚ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਤੋਂ?
ਉਹਨੂੰ ਸਮਾਂ 6 ਸਾਲ ਇੱਥੇ ਵਿਨੀਪੈਗ ਰਹਿੰਦਾ, 2 ਸਾਲ ਉੱਧਰ ਪੜ੍ਹਾਈ ਵਿੰਸਨ ਕੀਤੀ। ਵਿੰਸਨ ਪੜ੍ਹਾਈ ਕਰਕੇ ਆ ਕੇ ਪੀਆਰ ਲਾਈ ਇਹਨੇ, ਇੱਧਰ ਵਿਨੀਪੈਗ ਲਾਈ।
ਘਰ ਦੇ ਵਿੱਚ ਫੈਮਿਲੀ ਮੈਂਬਰ ਕੌਣ ਕੌਣ ਹੈਗੇ?
ਮੇਰੇ ਸੱਸਾਂ ਨੂੰ ਅਸੀਂ ਰਹਿੰਦੀ ਹਾਂ।
ਤੁਹਾਡੇ
ਹਸਬੈਂਡ ਮੇਰਾ ਡੈਥ ਹੋ ਗਈ 99 ਦੇ ਵਿੱਚ।
ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ, ਇਸ ਘਟਨਾ ਦੀ ਜਾਂਚ ਲਈ ਕੀ ਮੰਗ ਕਰਦੇ ਹੋ ਤੁਸੀਂ ਉੱਥੋਂ ਦੀ ਸਰਕਾਰ ਤੋਂ?
ਉੱਥੋਂ ਦੀ ਸਰਕਾਰ ਕੋਲ ਮੈਂ ਮੰਗ ਕਰਨੀ ਆ ਵੀ ਉੱਥੇ ਮੇਰੇ ਪੁੱਤ ਨੂੰ ਉੱਥੇ ਸਹੀ ਸਲਾਮਤ ਉਹਨੂੰ ਇਨਸਾਫ ਮਿਲਿਆ ਵੀ ਕਿੰਨੇ ਕੀ ਕੀਤਾ, ਕਿੰਨੇ ਨਹੀਂ ਕੀ ਕੀਤਾ।
ਗੁਰਸਿੱਖ ਸੀ?
ਗੁਰਸਿੱਖ ਸਰਦਾਰ। ਮੈਨੂੰ ਉੱਥੇ ਮਕਾਨ, ਮੈਂ ਆਪਣੇ ਪੁੱਤ ਨੂੰ ਵੇਖਿਆ ਕਿੰਨੇ ਕੀ ਕੀਤਾ ਹੈ।
ਜਦੋਂ ਉਹਦੀ ਡੈਥ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਜਾਂ ਕਦੋਂ ਲੱਗਾ?
ਹਾਂਜੀ।
ਜਿਹੜੀ ਡੈਥ ਹੋਈ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੰਨੇ ਦੱਸਿਆ?
ਮੈਨੂੰ ਮੇਰੇ ਨਾਲ ਦੇਖੀ ਮੇਰਾ ਨੂੰਹ ਤੇ ਮੁੰਡਾ ਇੱਥੇ ਰਹਿੰਦੇ ਨੇ ਨਾਲ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਦੀਦੀ, ਤੇਰਾ ਮੁੰਡਾ 2 ਦਿਨ ਕੰਮ ਤੇ ਨਹੀਂ ਆਇਆ, 2 ਦਿਨ ਘਰ ਨਹੀਂ ਗਿਆ। ਫਿਰ ਮੁੜ ਕੇ ਜਦੋਂ ਲਾਸ਼ ਉਹਨਾਂ ਨੇ ਲਾਸ਼ ਲਿਆਂਦੀ, ਉਦੋਂ ਵੀ ਮੈਨੂੰ ਫੋਨ ਲਾਇਆ 3:30 ਵਜੇ ਅੱਜ ਵੀ ਲਾਸ਼ ਮਿਲ ਗਈ ਹੈ, ਨਹਿਰ ਵਿੱਚੋਂ ਮਿਲੀ ਹੈ।
ਜਿਹੜੀ ਡੈਡ ਬੋਡੀ ਮਿਲੀ, ਉਹ ਕੋਈ ਸੱਟਾਂ ਸੁੱਟਾਂ ਦੇ ਨਿਸ਼ਾਨ ਕੋਈ ਏਦਾਂ ਕੁਛ ਹੈ?
ਏਦਾਂ ਕੁਛ ਨਹੀਂ, ਮੈਨੂੰ ਅਜੇ ਕੁਛ ਦਿਖਾਇਆ ਨਹੀਂ ਹੈਗਾ ਕੁਛ ਏਦਾਂ ਦਾ ਮੈਨੂੰ ਅਜੇ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬ੍ਰਦਰ ਸੀ, ਮੇਰਾ ਭਰਾ ਸੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਉਹਦਾ, ਕਦੋਂ ਇੱਥੋਂ ਬਾਹਰ ਗਿਆ ਸੀ?
ਉਹਨੂੰ ਹੁਣ ਅੱਠਵਾਂ ਸਾਲ ਲੱਗ ਗਿਆ ਸੀ, 7 ਸਾਲ ਹੋ ਗਏ। ਮਿਨਿਸਟਰ ਉੱਥੇ 2 ਸਾਲ ਰਿਹਾ, ਉੱਥੇ ਸਟੱਡੀ ਕੀਤੀ ਉਹਨੇ। ਫਿਰ ਵਿਨੀਪੈਗ ਚੱਲ ਗਿਆ, ਉੱਥੋਂ ਪੀਆਰ ਲੈ ਲਿੱਤੀ ਤੇ ਕਹਿੰਦਾ ਮੈਂ ਇੱਥੇ ਠੀਕ ਹਾਂ, ਹੁਣ ਮੈਨੂੰ ਕੰਮ ਇੱਥੇ ਮਿਲ ਗਿਆ, ਮੈਂ ਇੱਥੇ ਸਹੀ ਹਾਂ। ਐਮਾਜ਼ੋਨ ਤੇ ਕੰਮ ਕਰਦਾ ਸੀ। ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ, ਮਤਲਬ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ। ਇੱਥੇ ਛੁੱਟੀ ਕੱਟ ਕੇ ਗਿਆ, ਮਹੀਨਾ ਰਹਿ ਕੇ ਗਿਆ, ਬਹੁਤ ਸੋਹਣਾ ਰਿਹਾ। ਕੋਈ ਕਿਸੇ ਨਾਲ ਕੋਈ ਮੱਥੇ ਤੇ ਕਦੀ ਤਿਉੜੀਆਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨਸ਼ਾ ਨਹੀਂ, ਕੋਈ ਪਤਾ ਨਹੀਂ। ਪਤਾ ਨਹੀਂ ਮੇਰੇ ਵੀਰ ਨਾਲ ਕੀ ਵਾਪਰਿਆ। ਅਸੀਂ ਦੀ ਹੁਣ ਗੌਰਮੈਂਟ ਕੋਲ ਇਨਸਾਫ ਹੀ ਚਾਹੁੰਦੇ ਹਾਂ ਕਿ ਮੇਰੇ ਵੀਰ ਨੂੰ ਇਨਸਾਫ ਮਿਲੇ, ਔਰ ਅਸੀਂ ਕੁਛ ਨਹੀਂ ਚਾਹੁੰਦੇ। ਕੀ ਵਾਪਰਿਆ ਏ, ਮੇਰੇ ਵੀਰ ਨੂੰ ਆਖਰੀ ਵਾਰੀ ਵੇਖ ਕੇ ਆਉਣ, ਬਸ ਇਹੀ ਮੈਂ ਚਾਹੁੰਦੀ ਹਾਂ। ਹੋਰ ਕੋਈ ਮੈਂ ਮੰਗ ਨਹੀਂ ਕਰਦੀ ਉੱਥੇ ਦੀ ਗੌਰਮੈਂਟ ਕੋਲੋਂ। ਮੇਰੀ ਮਾਂ ਨੂੰ ਤੇ ਮੇਰੇ ਭਰਾ ਨੂੰ ਦੇਖ ਕੇ ਆਉਣ, ਬਸ ਮੈਂ ਇਹੀ ਚਾਹੁੰਦੀ ਹਾਂ। ਵਾਹਿਗੁਰੂ, ਕੀ ਵਾਪਰ ਗਿਆ।
ਗੁਰਸਿੱਖ ਨੌਜਵਾਨ ਦੀ ਜੋ ਡੈਥ ਹੋਈ ਹੈ ਸ਼ੱਕੀ ਹਾਲਾਤਾਂ 'ਚ, ਕੀ ਮੈਟਰ ਹੈ ਸਾਰਾ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। 7-8 ਸਾਲ ਹੋ ਗਏ ਉਹਨੂੰ ਗਏ ਨੂੰ ਵਿਨੀਪੈਗ।
ਜੀ।
ਉੱਥੇ ਉਹਦੀ ਡੈਥ ਹੋ ਗਈ ਹੈ ਜੀ। ਅੱਜ ਸਾਨੂੰ ਸਵੇਰੇ ਪਤਾ ਲੱਗਾ 3 ਵਜੇ। ਇੱਕ ਝੀਲ, ਉੱਥੇ ਝੀਲ ਹੈ ਇੱਕ, ਝੀਲ ਦੇ ਵਿੱਚੋਂ ਉਹਦੀ ਜੋ ਹੈ ਲਾਸ਼ ਮਿਲੀ ਹੈ।
ਜਿਹੜੇ ਕਿ ਘਰ ਵਿੱਚ ਕਮਾਉਣ ਵਾਲਾ ਕੋਈ ਹੈਗਾ father ਸਾਹਿਬ?
ਕੋਈ ਕਮਾਉਣ ਵਾਲਾ ਨਹੀਂ ਹੈ ਜੀ, ਫਾਦਰ ਦੀ ਡੈਥ ਹੋ ਚੁੱਕੀ ਹੈ ਜੀ। ਤੇ ਅਸੀਂ ਤਾਂ ਇਹੋ ਹੀ ਮੰਗ ਚਾਹੁੰਦੇ ਹਾਂ ਕਿ ਬੱਚੇ ਦੀ ਮਾਂ ਉੱਥੇ ਜਾਵੇ, ਉਹਨੂੰ ਦੇਖੇ, ਦੇਖ ਕੇ ਬਰੀਕੀ ਨਾਲ ਜੋ ਵੀ ਹੈਗਾ ਵਾ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਤੇ ਦੇਖ ਸਕੇ।
ਕੀ ਮੰਗ? ਬਈ ਜਿਹੜੀ ਬੇਟੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਇਹ ਡੈਥ?
ਮੈਂ ਇਹਨਾਂ ਦਾ ਮਾਸੜ ਲੱਗਣਾ।
ਜਦੋਂ ਸੁਭਾਅ ਦੀ ਗੱਲ ਕੀਤੀ ਹੈ ਤਾਂ ਸੁਭਾਅ ਕਿਸ ਤਰ੍ਹਾਂ ਦਾ ਸੀ?
ਸੁਭਾਅ ਬਹੁਤ ਸੋਹਣਾ ਸੀ ਉਹਨਾਂ ਦਾ, ਗੁਰਸਿੱਖ ਮੁੰਡਾ ਸੀ, ਸੁਭਾਅ ਬਹੁਤ ਸੋਹਣਾ, ਹਸਮੁਖ ਸਾਰਾ। ਪਿੱਛੇ ਇੱਥੇ ਫਰਵਰੀ 'ਚ ਆਇਆ, ਛੁੱਟੀ 'ਤੇ ਆਇਆ, ਮਾਰਚ 'ਚ ਗਿਆ, ਹੱਸਦਾ ਖੇਡਦਾ ਗਿਆ। ਬਹੁਤ ਸੋਹਣਾ ਹੱਸਦਾ ਖੇਡਦਾ, ਕੋਈ ਖਾਂਦਾ ਪੀਂਦਾ ਕੁਛ ਨਹੀਂ ਸੀਗਾ, ਬਹੁਤ ਵਧੀਆ ਸੀ। ਅੱਠਵਾਂ ਸਾਲ ਗਏ ਬਾਹਰ ਗਏ ਨੂੰ ਹੋਏ, PR ਮਿਲੀ, ਸਭ ਕੁਛ ਉਹਨੂੰ। ਇਹ ਉੱਦਣ ਮਾਤਾ ਦੀ ਨਾਲ 16 ਤਰੀਕ ਨੂੰ ਗੱਲ ਹੋਈ ਹੈ ਅਤੇ ਉਸ ਤੋਂ ਬਾਅਦ ਫਿਰ ਫੋਨ ਬੰਦ ਹੋ ਗਿਆ ਅਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ।
ਪਰ ਪਰਿਵਾਰ ਦੀ ਹਾਲਤ ਦੇਖੀ ਜਾਏ ਤਾਂ ਇਸ ਟਾਈਮ ਹਾਲਤ ਕਿਸ ਤਰ੍ਹਾਂ ਦੀ ਹੈਗੀ ਹੈ ਆਰਥਿਕ ਪੱਖੋਂ ਦੀ?
ਹਾਲਤ ਸਿਰਫ ਉਸ ਮੁੰਡੇ ਦੇ ਸਿਰ 'ਤੇ ਸੀ, ਕਮਾਉਣ ਵਾਲਾ ਸੀ ਮੁੰਡਾ। ਪਿਤਾ ਦੀ ਪਹਿਲਾਂ ਡੈਥ ਹੋ ਗਈ ਉਹਨਾਂ ਦੀ।
ਲੈਂਡ ਮਾਫੀਆ ਪਾਲਿਸੀ ਨੂੰ ਲੈ ਕੇ ਕਿਸਾਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣੀ ਜ਼ਮੀਨ ਨੂੰ ਕਿਸੇ ਵੀ ਕੀਮਤ ਵਿੱਚ ਨਹੀਂ ਵੇਚਣਾ ਚਾਹੁੰਦੇ। ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਤੇ ਉਹ ਸਾਡੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਪਰ ਅਸੀਂ ਜ਼ਮੀਨ ਨੂੰ ਆਪਣੀ ਮਾਂ ਸਮਝਦੇ ਹਾਂ, ਕਿਉਂਕਿ ਜੇ ਅਸੀਂ ਆਪਣੀ ਜ਼ਮੀਨ ਵੇਚ ਦਵਾਂਗੇ ਤਾਂ ਅਸੀਂ ਦਿਹਾੜੀਆਂ ਕਰਨ ਨੂੰ ਮਜਬੂਰ ਹੋ ਜਾਵਾਂਗੇ, ਕਿਉਂਕਿ ਅਸੀਂ ਛੋਟੇ-ਛੋਟੇ ਕਿਸਾਨ ਹਾਂ। ਇਸੇ ਜ਼ਮੀਨ ਤੋਂ ਹੀ ਅਸੀਂ ਆਪਣੀ ਰੋਜ਼ੀ ਰੋਟੀ ਗੁਜ਼ਾਰਾ ਕਰਦੇ ਹਾਂ ਤੇ ਜੇ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਤਾਂ ਅਸੀਂ ਬਹੁਤ ਹੀ ਵੱਡਾ ਵਿਰੋਧ ਪ੍ਰਦਰਸ਼ਨ ਕਰਾਂਗੇ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਪਾਲ ਸਿੰਘ, ਸਰਪੰਚ ਵਡਾਲਾ ਖੁਰਦ ਮੌਜੂਦਾ। ਅਸੀਂ ਇਹ ਸਾਡਾ ਨਜ਼ਦੀਕੀ ਪਿੰਡ ਆ, ਸਾਡੇ ਆਪਸੀ ਭਾਈਚਾਰਕ ਸਾਂਝ ਆ। ਅਸੀਂ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ। ਜਿਹੜੀ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਬਣਾਈ ਗਈ ਆ, ਉਹ ਜਿਹੜੀ ਵਡਾਲਾ ਕਲਾਂ ਦੀ 150 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਹੱਕ ਵਿੱਚ ਇਕੱਠ ਕੀਤਾ ਆ। ਇਹ ਜਿਹੜੀ ਪਹਿਲਾਂ ਲੈਂਡ ਪੂਲਿੰਗ ਨੀਤੀ ਬਣਾਉਣ ਤੋਂ ਪਹਿਲਾਂ ਜਿਹੜਾ ਇਹ ਇਕੱਠ ਕਰਦੇ ਜਾਂ ਗ੍ਰਾਮ ਸਭਾ ਬਣਾਉਂਦੇ ਆ, ਕਰਦੇ ਆ, ਉਹ ਸਾਡੇ ਕੋਈ ਪਹਿਲਾਂ ਨਹੀਂ। ਹੁਣ ਅਸੀਂ ਇਸ ਦੇ ਵਿਰੋਧ ਦੇ ਵਿੱਚ ਅਸੀਂ ਗ੍ਰਾਮ ਸਭਾ ਕਰਾਂਗੇ। ਸਾਡੇ ਤੋਂ ਪਹਿਲਾਂ ਕੋਈ ਸਹਿਮਤੀ ਨਹੀਂ ਲਈ ਗਈ, ਨਾ ਕੋਈ ਸਾਡਾ ਮਤਾ ਇਸ ਦੇ ਸੰਬੰਧ ਵਿੱਚ ਪਾਇਆ ਗਿਆ ਆ। ਅਸੀਂ ਇਹਦੇ ਵਿਰੋਧ ਵਿੱਚ ਹੀ ਇਕੱਠ ਕਰ ਰਹੇ ਹਾਂ, ਅਸੀਂ ਇਹਦਾ ਵਿਰੋਧ ਹੀ ਕਰਦੇ ਹਾਂ।
ਸਰਕਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਈ ਜ਼ਿਮੀਂਦਾਰਾਂ ਦੇ ਵੀਡੀਓ ਪੋਸਟ ਕਰ ਰਹੀ ਹੈ ਤੇ ਉਹ ਜ਼ਿਮੀਂਦਾਰ ਕਹਿ ਰਹੇ ਕਿ ਇਹ ਨੀਤੀ ਚੰਗੀ ਹੈ।
ਇਹ ਸਰਕਾਰ ਬਿਲਕੁਲ ਇੱਕ ਝੂਠੇ ਹੱਥਕੰਡੇ ਅਪਣਾ ਰਹੀ ਆ। ਇਹ ਰੋਜ਼ ਜਿਹੜੇ ਕੋਈ ਤਸਵੀਰਾਂ ਕਿਸੇ ਹੋਰ ਜਗ੍ਹਾ ਦੀਆਂ ਹੁੰਦੀਆਂ, ਉਹ ਕਿਸੇ ਹੋਰ ਜਗ੍ਹਾ ਤੇ ਪੇਸਟ ਕਰਕੇ, ਐਡ ਕਰਕੇ, ਉਹ ਐਡੀਟਿੰਗ ਕਰਕੇ, ਉਹ ਝੂਠੇ ਜਿਹੜੀ ਐਡੀਟਿੰਗ ਕਰ ਰਹੀ ਆ, ਜਿਹੜੀ ਇਹ ਐਡ ਕਰ ਰਹੀ ਹੈ ਇਹਦੀ।
ਤੇ ਹੁਣ ਤੁਹਾਡਾ ਕੀ ਹੈ ਜਾਂ ਨੈਕਸਟ ਕੀ ਪ੍ਰੋਗਰਾਮ ਹੈਗਾ?
ਇਹ ਸਾਡਾ ਨੈਕਸਟ ਪ੍ਰੋਗਰਾਮ ਇਹੀ ਆ ਵੀ ਸਰਕਾਰ ਇਸ ਨੀਤੀ ਨੂੰ ਖਤਮ ਕਰੇ। ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਆ, ਇਸੇ ਤੇ ਹੀ ਖੇਤੀ ਤੇ ਨਿਰਭਰ ਆ, ਤੇ ਜਿਹੜੀ ਇਹ ਨੀਤੀ ਜੇ ਇਹਨਾਂ ਨੇ ਨਾ ਖਤਮ ਕੀਤੀ ਤੇ ਅਸੀਂ ਸੰਘਰਸ਼ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ, ਸਰਕਾਰ ਦਾ ਵਿਰੋਧ ਕਰਾਂਗੇ। ਅਸੀਂ ਇਸ ਨੀਤੀ ਦੇ ਹੱਕ ਵਿੱਚ ਨਹੀਂ ਆ।
ਜਥੇਦਾਰ ਸਾਹਿਬ, ਆਜੋ ਤੁਸੀਂ।
ਪਰ ਅਸੀਂ ਕਈ ਵਾਰੀ ਹੁਣ ਸਾਰੇ ਦੇ ਚੁੱਕੇ ਹਾਂ, ਡੀਸੀ ਸਾਹਿਬ ਦੇ ਪੇਸ਼ ਹੋ ਚੁੱਕੇ ਹਾਂ, ਸਾਰਿਆਂ ਨੂੰ ਅਸੀਂ ਦੇ ਚੁੱਕੇ ਹਾਂ ਇਹ ਗੱਲ ਹੈ ਨਾ। ਪਰ ਸਾਡੀ ਸੁਣਵਾਈ ਸਾਡੀ ਕਿਸੇ ਨੇ ਨਹੀਂ ਕੀਤੀ, ਉਲਟ ਕਹੀ ਜਾਂਦੇ ਤੁਸੀਂ ਸਹਿਮਤ ਆ, ਜਦ ਅਸੀਂ ਸਾਰੇ ਵਿਰੋਧ ਵਿੱਚ ਆ। ਕਿਸੇ ਨੇ ਜ਼ਮੀਨ ਨਹੀਂ ਦੇਣੀ, ਕਿਸੇ ਨੇ ਕੋਈ।
ਪੰਚਾਇਤੀ ਮਤਾ ਪਾਇਆ ਕੋਈ?
ਪੰਚਾਇਤੀ ਮਤਾ ਅਸੀਂ ਪਾ ਰਹੇ ਹਾਂ, ਉਹ ਕੱਲ੍ਹ ਜਾਂ ਪਰਸੋਂ ਪੈ ਜਾਣਾ ਆ।
ਉਸ ਤਰ੍ਹਾਂ ਮਤੇ ਪਾ ਕੇ ਅਸੀਂ ਦਿੱਤੇ ਡੀਸੀ ਸਾਹਿਬ ਨੂੰ।
ਸਾਰੇ ਬਾਕੀ ਦਿੱਤੇ ਆ, ਬਾਕੀ ਡੀਸੀ ਸਾਹਿਬ ਦੇ, ਪੁੱਡਾ ਵਾਲਿਆਂ ਦੇ, ਈਵਨ ਚੰਡੀਗੜ੍ਹ ਜਿੱਥੋਂ ਮੀਟਿੰਗ ਉੱਥੇ ਵੀ ਗਏ ਸੀ, ਪਰ ਉਹ ਉਲਟ ਬਿਆਨ ਦੇਈ ਜਾਂਦੇ ਆ। ਜਦ ਅਸੀਂ ਇਹਦੇ ਬਿਲਕੁਲ ਖਿਲਾਫ ਆ, ਅਸੀਂ 1 ਇੰਚ ਨਹੀਂ ਦੇਣੀ। ਹੁਣ ਗਾਂਹ ਜੋ ਨਾ ਕਿਸੇ ਹੋਣਗੇ, ਫਿਰ ਗਾਂਹ ਪ੍ਰੋਸੈਸ ਕੀ ਕਰਾਂਗੇ, ਹੁਣ ਬਾਅਦ ਦੀਆਂ ਗੱਲਾਂ।
ਜਿਹੜਾ ਲਾਲਚ ਦੇ ਰਹੇ ਆ ਤੁਹਾਨੂੰ, ਤੁਹਾਡੇ ਕਹਿਣ ਮੁਤਾਬਕ ਵੀ ਲਾਲਚ ਦੇ ਰਹੇ ਆ, 1 ਲੱਖ ਰੁਪਏ ਸਾਲਾਨਾ ਦੇਵਾਂਗੇ ਕਿੱਲੇ ਮਗਰ।
ਉਹ ਜਦੋਂ ਇਹਨਾਂ ਹੀ ਸਹਿਮਤੀ ਨਹੀਂ, ਅਸੀਂ ਕੀ ਕਰਨਾ ਜੇ ਜ਼ਮੀਨ ਹੀ ਨਹੀਂ ਦੇਣੀ?
ਜੀ।
ਜਾਂ ਸਾਡਾ ਮੀਨ ਸਾਡੀ ਉਹ ਤੋਂ ਇੱਕ ਉਹ ਚੀਜ਼ ਹੈ ਤੋਂ ਖਾਂਦੇ ਹਾਂ, ਅਸੀਂ 1 ਲੱਖ ਨੂੰ ਕੀ ਕਰਾਂਗੇ? ਅਸੀਂ ਸਿਰਫ ਜਿਹੜੀ ਜ਼ਮੀਨ ਆ ਉਹ ਸਾਡੀ ਉਹੀ ਆ, ਉਹਦੇ ਨਾਲ ਅਸੀਂ ਡਿਪੈਂਡ ਕਰਦੇ ਹਾਂ।
ਜਦ ਕਿ ਤੁਹਾਡਾ ਇਹ ਨਹੀਂ ਨਿਭਦਾ, ਨਹੀਂ ਤੁਹਾਨੂੰ ਕੋਈ ਨਿਆਂ ਦਿੰਦੇ, ਕੀ ਕਰੋ?
ਅਸੀਂ ਦੇਖੋ ਆਲ ਅਸੀਂ ਚੱਲਦੇ ਹਾਂ ਅਕੋਰਡਿੰਗ ਟੂ ਰੂਲ, ਉਹ ਕਰ ਰਹੇ ਹਾਂ, ਕਾਰਵਾਈ ਸਾਰੀ ਕਰ ਦਿੱਤੀ ਆ। ਜੇ ਨਾ ਕਰਨਗੇ ਫਿਰ ਅਸੀਂ ਅਗਲਾ ਸਟੈਪ ਲਵਾਂਗੇ। ਵਕੀਲ ਲੈਨੇ ਮੌਕੇ ਮੁਤਾਬਕ, ਜਿੱਦਾਂ ਉਹ ਚੱਲਣਗੇ ਉਹਨਾਂ ਚੱਲ ਲਵਾਂਗੇ। ਜ਼ਮੀਨ ਨਹੀਂ ਦੇਣੀ ਅਸੀਂ, ਭਾਵੇਂ ਜੋ ਮਰਜ਼ੀ ਕਹੀ ਜਾ।
ਕੀ ਪ੍ਰੋਟੈਸਟ ਕਰੋਗੇ ਕੋਈ ਧਰਨੇ ਤੋਂ?
ਕਰਾਂਗੇ, ਸਭ ਕੁਝ ਕਰਾਂਗੇ, ਜਿੰਨਾ ਚਿਰ ਨਹੀਂ ਉਹ ਤਾਂ ਫੇਰ ਹੋਣਾ ਹੀ ਹੋਣਾ, ਇਹ ਤੋਂ ਨਾ ਇਹੋ ਹੀ ਕਰਨਾ ਜੇ ਨਾ ਸਾਡੀ ਮੰਨਣਗੇ। ਪਰ ਜਦੋਂ ਕਹਿੰਦੇ ਅਸੀਂ ਸਹਿਮਤ ਨਹੀਂ, ਤਾਂ ਅਸੀਂ ਲਿਖਣ ਦੇ ਕੇ ਲਿਆ ਲੈ ਕੇ ਵੀ ਅਸੀਂ ਇੰਨੇ ਬੰਦੇ ਕੋਈ ਸਹਿਮਤ ਨਹੀਂ, ਤੁਹਾਨੂੰ ਕੈਂਸਲ ਕਰਨ। ਜੋ ਇਹ ਆਪਣੀ ਆਪਣੀ ਬੋਲੀ ਤੇ ਹੈਗੇ ਨਾ ਵੀ ਜੇ ਨਾ ਸਹਿਮਤ ਹੋਣਗੇ ਤਾਂ ਅਸੀਂ ਜ਼ਮੀਨ ਨਹੀਂ ਲਵਾਂਗੇ, ਤੇ ਅਸੀਂ ਲਿਖ ਕੇ ਦੇ ਕੇ ਆਏ ਹਾਂ, ਦਰਦਾ ਫਿਰਨ ਆ, ਤੇ ਸਾਨੂੰ ਕਿਉਂ ਜੀਣਾ ਹਰਾਮ ਕੀਤਾ ਸਾਡਾ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਰੰਧਾਵਾ, ਪਿੰਡ ਵਡਾਲਾ ਕਲਾਂ ਸਰਪੰਚ, ਜੋ ਜ਼ਿਲ੍ਹਾ ਕਪੂਰਥਲਾ ਵਿੱਚ ਹੈ। ਤੇ ਅਸੀਂ ਅੱਜ ਇਕੱਠੇ ਹੋਏ ਜੋ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਅਸੀਂ ਇਕੱਠੇ ਹੋਏ ਹਾਂ। ਤੇ ਮੇਰੇ ਪਿੰਡ ਦੀ ਜੋ 100 150 ਕਿੱਲੇ ਦੇ ਨੀਅਰ ਅਬਾਊਟ ਆ, ਜੋ ਉਹਨਾਂ ਐਕਵਾਇਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਉਹਦੇ ਵਿਰੋਧ 'ਚ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਹਾਂ। ਮੇਰੇ ਨਾਲ ਨਾਲ ਸਾਡੇ ਤਿੰਨ ਚਾਰ ਪਿੰਡਾਂ ਦੇ ਨਾਲ ਸਰਪੰਚ ਸਾਹਿਬ ਆ। ਅਸੀਂ ਇਸ ਨੀਤੀ ਦਾ ਬਹੁਤ ਜ਼ਿਆਦਾ ਪੱਧਰ ਤੇ ਵਿਰੋਧ ਕਰ ਰਹੇ ਹਾਂ। ਇਹ ਨਹੀਂ ਗਾ ਵੀ ਅਸੀਂ ਕਹਿ ਰਹੇ ਵੀ ਉੱਤੋਂ ਤੋਂ ਨਹੀਂ, ਅਸੀਂ ਜਿੱਥੇ ਤੱਕ ਵੀ ਜਾ ਹੋਇਆ ਅਸੀਂ ਜਾਵਾਂਗੇ, ਪਰ ਅਸੀਂ ਇਹ ਪਾਲਿਸੀ ਇੱਥੇ ਲਾਗੂ ਨਹੀਂ ਕਰਨ ਦੇਵਾਂਗੇ।
ਸਰਕਾਰ ਨੇ ਕਾਫੀ ਹੁਣ ਕਿਹਾ ਕਿ ਅਸੀਂ ਸੋਧਾਂ ਕਰ ਦਿੱਤੀਆਂ ਇਹਦੇ ਵਿੱਚ, ਇਹਦੇ ਨਾਲ ਕੋਈ ਫਾਇਦਾ ਹੈ?
ਨਹੀਂ, ਸੋਧਾਂ ਨਹੀਂ, ਮੈਂ ਸੋਧਾਂ ਨਹੀਂ ਸਮਝਦਾ, ਮੈਂ ਤਾਂ ਲਾਲਚ ਸਮਝਦਾ। ਇਹੋ ਵੀ ਇੱਕ ਸਰਕਾਰ ਲਾਲਚ ਦੇ ਰਹੀ ਹੈ ਕਿਸੇ ਵੀ ਕਿਸਮ ਦਾ, ਵੀ ਪੈਸੇ ਵੱਲੋਂ ਦੇ ਰਹੀ ਆ, ਕਿਸੇ ਨਾ ਕਿਸੇ ਤਰ੍ਹਾਂ ਇਹ ਮੰਨ ਜਾਣ। ਸਾਨੂੰ ਚੰਡੀਗੜ੍ਹ ਵੀ ਸੱਦਿਆ ਗਿਆ, ਪਰ ਸਾਡੀ ਉੱਥੇ ਵੀ ਵਿਰੋਧਤਾ ਹੀ ਸੀ। ਅਸੀਂ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਲਾਗੂ ਕਰਨ ਦੇਵਾਂਗੇ। ਉਹਦੇ ਲਈ ਸਾਨੂੰ ਜਿੱਥੇ ਤੱਕ ਵੀ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ, ਪਰ ਸਾਡੇ ਜ਼ਿਮੀਂਦਾਰ ਮੇਰੇ ਜੋ ਵੀ ਭਰਾ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਸਾਡੀ ਇਹੋ ਕੋਸ਼ਿਸ਼ ਆ ਵੀ ਇਹ ਕੰਮ ਨਾ ਹੋਵੇ, ਇਹ ਪਾਲਿਸੀ ਜਿਹੜੀ ਆ ਇਹ ਰੱਦ ਕੀਤੀ ਜਾਵੇ।
ਕੋਈ ਜਥੇਬੰਦੀਆਂ ਵੀ ਤੁਹਾਡਾ ਸਾਥ ਦਿੱਤਾ, ਕਿਸਾਨ ਜਥੇਬੰਦੀਆਂ ਜਾਂ ਕੋਈ ਸਿਆਸੀ ਪਾਰਟੀਆਂ?
ਅਜੇ ਤੱਕ ਨਹੀਂ ਅਸੀਂ ਗਏ।
ਨਹੀਂ, ਹਜੇ ਤੱਕ ਚਲੋ ਅਸੀਂ ਇੱਕ ਪਿੰਡ ਪੱਧਰ ਤੇ ਕਰ ਰਹੇ ਹਾਂ। ਜੇ ਸਾਨੂੰ ਉਹਨਾਂ ਦੀ ਲੋੜ ਪਈ ਤਾਂ ਜ਼ਰੂਰ ਅਸੀਂ ਸੱਦਾਂਗੇ, ਨਾਲ ਰਹਾਂਗੇ। ਜੇ ਸੰਘਰਸ਼ ਉੱਪਰ ਤਾਂ ਲਿਜਾਣਾ ਪਿਆ, ਵੱਡੇ ਪੱਧਰ ਤੇ ਅਸੀਂ ਲਿਆਵਾਂਗੇ, ਉਹ ਵੀ ਸਾਡੇ ਨਾਲ ਆਉਣਗੇ, ਦੇਣਗੇ ਸਾਥ। ਸਾਡੇ ਜ਼ਿਮੀਂਦਾਰ ਭਰਾ ਹੈ, ਉਹ ਕਿੰਨਾ ਪਿੱਛੇ ਹਟਣਗੇ।
ਜਿੱਦਾਂ ਕਿ ਕਈ ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨ ਆਉਂਦੀ ਸੀ ਉੱਥੇ
ਚਰਚ ਮੋਰਚਾ ਦੀ ਸੁਣਵਾਈ ਨਾ ਹੋਣ ਕਰਕੇ ਇੱਕ ਵਾਰੀ ਈਸਾਈ ਭਾਈਚਾਰਾ ਫਿਰ ਭੜਕਿਆ। ਉਹਨਾਂ ਕਿਹਾ ਹੈ ਕਿ ਜੇ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਰਾਜੇ ਵੱਲੋਂ ਚਾਰੇ ਧਰਮਾਂ ਨੂੰ ਧਰਮ ਸਥਾਨ ਮਿਲੇ ਹੋਏ ਹਨ, ਜੋ ਕਿ ਤਿੰਨ ਧਾਰਮਿਕ ਸਥਾਨ ਸ਼ਾਂਤੀਪੂਰਵਕ ਚੱਲ ਰਹੇ ਹਨ। ਈਸਾਈ ਭਾਈਚਾਰੇ ਨੇ ਇਹ ਵੀ ਕਿਹਾ ਹੈ ਕਿ ਸਾਡੇ ਧਰਮ ਸਥਾਨ ਉੱਤੇ ਕਲੱਬ ਬਣਾ ਕੇ ਉੱਥੇ ਜੂਆ ਖੇਲਿਆ ਜਾਂਦਾ ਹੈ, ਜੋ ਕਿ ਇੱਕ ਧਾਰਮਿਕ ਚਰਚ ਹੈ। ਉਹਨਾਂ ਮੰਗ ਕੀਤੀ ਹੈ ਕਿ ਕਲੱਬ ਨੂੰ ਹਟਾ ਕੇ ਈਸਾਈ ਭਾਈਚਾਰੇ ਨੂੰ ਚਰਚ ਵਾਪਸ ਦਿੱਤੀ ਜਾਵੇ।
ਹਾਂਜੀ, ਅੱਜ ਜਦੋਂ ਸਾਨੂੰ ਕਾਲ ਗਈ ਹੈ ਜੀ, ਪਤਾ ਲੱਗਿਆ ਕਿ ਇੱਕ ਸਾਡਾ ਕਮਿਊਨਿਟੀ ਦਾ ਜਿਹੜਾ ਧਾਰਮਿਕ ਸਥਾਨ ਆ, ਉਹਨੂੰ ਚੇਂਜ ਕਰਕੇ ਤੇ ਇੱਕ ਕਲੱਬ ਬਣਾਇਆ ਗਿਆ ਹੈ। ਔਰ ਸੁਣਨ 'ਚ ਇਹ ਪਤਾ ਲੱਗਿਆ ਕਿ ਜਿਹੜੇ ਰਾਜੇ ਦੁਆਰਾ ਧਰਮਾਂ ਨੂੰ ਆਦਰ ਦਿੱਤਾ ਗਿਆ ਸੀ, ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ, ਮੰਦਿਰ ਬਣਾਇਆ ਗਿਆ ਸੀ, ਮਸਜਿਦ ਬਣਾਈ ਗਈ ਸੀ, ਉਹ ਬਰਕਰਾਰ ਨੇ। ਸਿਰਫ ਚਰਚ ਨੂੰ ਹੀ ਇੱਕ ਕਲੱਬ ਦਾ ਰੂਪ ਦੇ ਕੇ ਤੇ ਕਈ ਹੁਣ ਜਦੋਂ ਜਿਹਨੂੰ ਜਿਹਨੂੰ ਵੀ ਪਤਾ ਲੱਗ ਰਿਹਾ ਉਹਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚ ਰਹੀ ਆ। ਤੇ ਅਸੀਂ ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਡਿਸਟ੍ਰਿਕਟ ਤੋਂ ਇਸ ਜਗ੍ਹਾ ਤੇ ਪਹੁੰਚੇ ਹਾਂ ਔਰ ਪੂਰੇ ਆਪਣੀ ਚਰਚ ਦੀ ਵੱਲੋਂ, ਆਪਣੀਆਂ ਐਸੋਸੀਏਸ਼ਨਾਂ ਵੱਲੋਂ, ਪੂਰੇ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਸਾਨੂੰ ਪੂਰਾ ਚਰਚ ਬਚਾਓ ਮੋਰਚੇ ਨੂੰ ਪੂਰਾ ਸਮਰਥਨ ਆ। ਜਿਸ ਵੀ ਤਰੀਕੇ ਨਾਲ ਜ਼ਰੂਰਤ ਪਈ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ।
ਪਾਸਟਰ ਜੀ, ਅੱਜ ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੀਆਂ ਐਸੋਸੀਏਸ਼ਨਾਂ ਇਕੱਠੀਆਂ ਹੋਈਆਂ?
ਅੱਜ ਪੂਰੇ ਪੰਜਾਬ 'ਚ ਤਕਰੀਬਨ ਗੁਰਦਾਸਪੁਰ, ਭੁਲੱਥ, ਬਰਨਾਲਾ, ਨਕੋਦਰ, ਕਪੂਰਥਲਾ, ਸ਼ਾਹਕੋਟ, ਹੋਰ ਵੀ ਜਲੰਧਰ ਔਰ ਅੰਮ੍ਰਿਤਸਰ, ਅਲੱਗ-ਅਲੱਗ ਸਥਾਨਾਂ ਤੋਂ ਜਿੱਥੋਂ ਜਿੱਥੋਂ ਵੀ ਕਾਲ ਗਈ ਆ। ਔਰ ਪੂਰੀਆਂ ਐਸੋਸੀਏਸ਼ਨਾਂ ਤੇ ਨਹੀਂ ਆਈਆਂ, ਐਸੋਸੀਏਸ਼ਨਾਂ ਦੇ ਕੁਝ ਨੁਮਾਇੰਦੇ ਆਏ ਨੇ ਔਰ ਹੋਰ ਵੀ ਲੋਕ ਬਹੁਤ ਤਿਆਰ ਸੀ। ਔਰ ਜਿਵੇਂ ਡੀਸੀ ਸਾਹਿਬ ਦੀ ਕਾਲ ਦੇ ਉੱਤੇ ਇਹ ਪੋਸਟਪੋਨ ਕੀਤਾ ਗਿਆ ਮਾਰਚ ਨੂੰ, ਉਹਨਾਂ ਟੇਬਲ ਟਾਕ ਲਈ ਕਾਲ ਕੀਤੀ ਆ ਔਰ ਸਾਰੇ ਜਿਹੜੇ ਮਸੀਹ ਸਾਡੇ ਭਰਾ ਸੀ, ਜਿਹੜੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ, ਉਹ ਟੇਬਲ ਟਾਕ ਲਈ ਰਾਜ਼ੀ ਹੋ ਗਏ ਔਰ ਕੁਛ ਹੀ ਨੁਮਾਇੰਦੇ ਇਸ ਜਗ੍ਹਾ ਤੇ ਪਹੁੰਚੇ ਨੇ। ਔਰ ਲੋੜ ਪਈ ਤੇ ਪੂਰੇ ਪੰਜਾਬ ਦੇ ਵਿੱਚੋਂ ਪੂਰੀਆਂ ਐਸੋਸੀਏਸ਼ਨਾਂ ਔਰ ਚਰਚਾਂ ਦੇ ਵਿੱਚੋਂ ਕਲੀਸਿਆਂ ਦੇ ਲੋਕ ਵੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣਗੇ।
ਠੀਕ ਹੈ।
ਚਰਚ ਬਚਾਓ ਮੋਰਚੇ ਵੱਲੋਂ ਇੱਕ ਪ੍ਰੋਟੈਸਟ ਦੀ ਕਾਲ ਕੀਤੀ ਸੀ। ਅਸੀਂ ਲਗਭਗ 15 ਕੁ ਦਿਨ ਪਹਿਲਾਂ ਕਾਲ ਕੀਤੀ ਸੀ, ਲੇਕਿਨ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਲੇਕਿਨ ਅਸੀਂ ਜਦੋਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦੇ ਨਾਲ ਤਾਲਮੇਲ ਬਣਾਇਆ, ਜਥੇਬੰਦੀਆਂ ਆਉਣ ਵਾਸਤੇ ਤਿਆਰ ਹੋ ਗਈਆਂ ਤੇ ਅਖੀਰ ਸਮੇਂ ਆ ਕੇ ਪ੍ਰਸ਼ਾਸਨ ਨੇ ਸਾਡੇ ਨਾਲ ਤਾਲਮੇਲ ਬਣਾਇਆ ਕਿ ਤੁਸੀਂ ਆਪਣੇ ਪ੍ਰੋਟੈਸਟ ਨੂੰ, ਪੀਸ ਮਾਰਚ ਨੂੰ ਰੋਕ ਦਿਓ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਤਿਆਰ ਹਾਂ। ਤੇ ਜਦੋਂ ਅਸੀਂ ਆਪਣੇ ਮੋਰਚੇ ਦੇ ਮੈਂਬਰਾਂ ਦੇ ਨਾਲ ਸਲਾਹ ਕੀਤੀ ਤਾਂ ਅਸੀਂ ਇਹ ਸੋਲੂਸ਼ਨ ਕੱਢਿਆ ਕਿ ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਚੱਲਾਂਗੇ ਤੇ ਅਸੀਂ ਟੇਬਲ ਟਾਕ ਕਰਨ ਵਾਸਤੇ ਤਿਆਰ ਹਾਂ। ਤੇ ਅੱਜ ਅਸੀਂ ਜਿਹੜੇ ਪੰਜਾਬ ਦੀਆਂ ਬਹੁਤ ਸਾਰੀਆਂ, ਕੋਈ ਗੁਰਦਾਸਪੁਰ ਤੋਂ ਆਇਆ, ਕੋਈ ਡੇਰਾ ਬਾਬਾ ਨਾਨਕ ਤੋਂ ਆਇਆ, ਕੋਈ ਨਕੋਦਰ ਤੋਂ ਆਇਆ, ਕੋਈ ਸ਼ਾਹਕੋਟ ਤੋਂ ਆਇਆ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਆਪਣਾ ਵੱਡੀ ਗਿਣਤੀ ਵਿੱਚ ਪਹੁੰਚ ਕੇ ਸਾਡੇ ਸਮਰਥਨ ਨੂੰ ਮਜ਼ਬੂਤ ਕੀਤਾ ਔਰ ਜਿਹੜਾ ਹੁਣ ਡੀਸੀ ਸਾਹਿਬ ਦੇ ਨਾਲ ਜਿਹੜੀ ਸਾਡੀ ਟੇਬਲ ਟਾਕ ਹੋਈ ਆ, ਬੜੇ ਅੱਛੇ ਮਾਹੌਲ ਦੇ ਵਿੱਚ ਹੋਈ ਆ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਜਿੰਨੇ ਵੀ ਜਗਜੀਤ ਕਲੱਬ ਦੇ ਨਾਲ ਜੁੜੇ ਹੋਏ ਡਿਪਾਰਟਮੈਂਟ ਆ, ਉਹਨਾਂ ਨੂੰ ਬੁਲਾ ਕੇ ਜਿਹੜੇ ਰਿਕਾਰਡ ਆ ਉਹ ਖੰਗਾਲਿਆ ਜਾਵੇਗਾ ਤੇ ਇੱਕ ਰਣਨੀਤੀ ਤਿਆਰ ਕੀਤੀ ਜਾਵੇਗੀ ਕਿ ਕਿਵੇਂ ਜਿਹੜਾ ਉਹ ਕਲੱਬ ਹਟਾਇਆ ਜਾਵੇਗਾ ਤੇ ਜਿਹੜਾ ਚਰਚ ਦੀ ਮਾਣ ਮਰਿਆਦਾ ਜਿਹੜੀ ਆ ਉਹ ਬਹਾਲ ਰੱਖੀ ਜਾਊਗੀ।
ਪ੍ਰਧਾਨ ਜੀ, ਆਪਣਾ ਜਿਹੜਾ ਤੁਹਾਡਾ ਚੱਲਣ ਦਾ ਸੀਗਾ ਡੀਸੀ ਚੌਂਕ ਤੋਂ ਸੀ, ਫਿਰ ਇਹ ਕਿਉਂ ਵਿਤਕਰਾ ਕੀਤਾ ਗਿਆ ਵਾ?
ਵਿਤਕਰਾ ਨਹੀਂ ਹੋਇਆ ਕਿ ਪ੍ਰਸ਼ਾਸਨ, ਅਸੀਂ ਵੀ ਦੇਖੋ ਲਾਅ ਐਂਡ ਆਰਡਰ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ, ਲੋਕਾਂ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ ਔਰ ਸ਼ਾਂਤੀ ਦੀ ਅਗਰ ਗੱਲ ਕਰਦਾ ਉਹ ਮਸੀਹ ਭਾਈਚਾਰਾ ਕਰਦਾ। ਅਸੀਂ ਉਹ ਸਾਰੀ ਚੀਜ਼ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਸੱਦੇ ਤੇ ਅਸੀਂ ਉਹ ਪੋਸਟਪੋਨ ਕੀਤਾ ਜਿਹੜਾ ਮਾਰਚ ਸੀਗਾ ਔਰ ਟੇਬਲ ਟਾਕ ਕਰਨ ਵਾਸਤੇ ਅਸੀਂ ਤਿਆਰ ਹੋਏ, ਕਿਉਂਕਿ ਪ੍ਰਸ਼ਾਸਨ ਨੇ ਸਾਡੇ ਨਾਲ ਅੱਗੇ ਆਉਣ ਵਾਸਤੇ, ਟੇਬਲ ਟਾਕ ਕਰਨ ਵਾਸਤੇ ਸਾਨੂੰ ਬੁਲਾਇਆ ਸੀ।
ਅਗਲਾ ਕੀ ਸਟੈਪ ਹੋਏਗਾ ਤੁਹਾਡਾ?
ਅਗਲਾ ਸਟੈਪ ਇਹ ਹੋਏਗਾ ਕਿ ਪ੍ਰਸ਼ਾਸਨ ਤੋਂ ਵੈਸੇ ਤਾਂ ਸਾਨੂੰ ਉਮੀਦ ਆ ਕਿ ਉਹ ਸਾਡੀ ਗੱਲ ਸੁਣੇਗਾ 100%, ਅਗਰ ਨਹੀਂ ਹੁੰਦਾ ਤੇ ਐਸੋਸੀਏਸ਼ਨ ਆ, ਸਾਰੇ ਖੁਦਾ ਪ੍ਰਸਤ ਲੋਕ ਆ, ਅਣਖੀ ਲੋਕ ਆ। ਇਹ ਅੱਜ ਜਿੰਨੇ ਵੀ ਲੋਕ ਆਏ ਆ, ਇਹ ਸਾਰੇ ਚਰਚਾਂ ਦੇ ਨੁਮਾਇੰਦੇ ਆ, ਪਾਸਟਰ ਐਸੋਸੀਏਸ਼ਨਾਂ ਦੇ ਨੁਮਾਇੰਦੇ ਆ। ਇੱਕ ਬੰਦੇ ਪਿੱਛੇ ਕੋਈ 400-500 ਬੰਦਾ ਹੈਗਾ ਤੇ ਉਹ ਫਿਰ ਅਸੀਂ ਇੱਕ ਨਵੇਂ ਤਰੀਕੇ ਦਾ ਪ੍ਰੋਟੈਸਟ ਸ਼ੁਰੂ ਕਰਾਂਗੇ ਅਗਰ ਸਰਕਾਰ ਨੇ ਕੋਈ ਆਨਾਕਾਨੀ ਕੀਤੀ ਤਾਂ।
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰਨ ਵਾਸਤੇ ਲਿਆਂਦੀ ਗਈ ਲੈਂਡ ਪੂਲਿੰਗ ਸਕੀਮ ਦਾ ਸੂਬੇ ਵਿੱਚ ਵੱਡੀ ਪੱਧਰ ਤੇ ਵਿਰੋਧ ਜਾਰੀ ਹੈ। ਕਪੂਰਥਲਾ ਦੇ ਪਿੰਡ ਵਡਾਲਾ ਕਲਾਂ ਵਿੱਚ ਵੀ ਇਸ ਸਕੀਮ ਤਹਿਤ ਲਗਭਗ 150 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਜਿਸ ਤੋਂ ਲੈ ਕੇ ਜ਼ਮੀਨ ਦੇ ਮਾਲਕ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਕਿਸਾਨਾਂ ਵੱਲੋਂ ਇੱਕ ਇਕੱਠ ਰੱਖਿਆ ਗਿਆ, ਜਿਸ ਵਿੱਚ ਪਿੰਡ ਵਡਾਲਾ ਕਲਾਂ ਦੇ ਕਿਸਾਨਾਂ ਦਾ ਪਿੰਡ ਵਡਾਲਾ ਖੁਰਦ ਦੀ ਪੰਚਾਇਤ, ਪਿੰਡ ਧੂਆਂ ਕੇ ਨਿਸ਼ਾਨ ਅਤੇ ਫਿਆਲੀ ਦੇ ਲੋਕਾਂ ਵੱਲੋਂ ਵੀ ਸਮਰਥਨ ਕੀਤਾ ਗਿਆ।
ਪਿੰਡ ਵਡਾਲਾ ਕਲਾਂ, ਇਸੇ ਪਿੰਡ ਦਾ ਰਹਿਣ ਵਾਲਾ ਮੈਂ। ਔਰ ਜੋ ਸਰਕਾਰ ਨੇ ਨਵੀਂ ਨੀਤੀ ਆ ਲੈ ਕੇ ਆਂਦੀ ਹੈ ਪੂਲਿੰਗ ਦੀ, ਲੈਂਡ ਪੂਲਿੰਗ ਦੀ, ਉਹਦੇ ਵਿੱਚ ਸਾਡਾ ਪਿੰਡ ਅਫੈਕਟ ਹੋ ਰਿਹਾ ਆ। ਮੇਰੀ ਵੀ ਸਾਰੀ ਜ਼ਮੀਨ ਉਹ 'ਚ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਵਿੱਚ, ਮੇਰੇ 4 ਏਕੜ ਆ ਰਿਹਾ ਜੀ। ਅਸੀਂ ਵਿਰੋਧ ਦੇ ਵਿੱਚ ਆ, 1 ਇੰਚ ਵੀ ਪੈਲੀ ਅਸੀਂ ਨਹੀਂ ਦੇਣੀ। ਸਾਰਾ ਪਿੰਡ ਸਾਡੇ ਨਾਲ ਆ ਤੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਰੱਦ ਕਰ ਦੇਣੀ ਚਾਹੀਦੀ ਇਹਨਾਂ ਨੂੰ। ਬਾਕੀ ਸਾਨੂੰ ਆਮ ਆਦਮੀ ਪਾਰਟੀ ਨੇ ਸੱਦਿਆ ਵੀ ਸੀ ਚੰਡੀਗੜ੍ਹ, ਉੱਥੇ ਗਏ ਵੀ ਸੀ ਅਸੀਂ, 6 ਜਾਣੇ ਗਏ ਸੀ, ਪਰ ਉੱਥੇ ਜਾ ਕੇ ਕਹਿੰਦੇ ਕਿ 2 ਜਾਣੇ ਹੀ ਅੰਦਰ ਜਾ ਸਕਦੇ ਆ ਔਰ ਅੰਦਰ ਵੀ ਜਾਣਾ ਆ ਤਾਂ ਤੁਸੀਂ ਉੱਥੇ ਹਾਂ ਦਾ ਨਾਰਾ ਦੇਣਾ ਆ, ਤੁਸੀਂ ਹੋਰ ਕੁਝ ਨਹੀਂ ਬੋਲ ਸਕਦੇ। ਪਰ ਅਸੀਂ ਕਿਹਾ ਕਿ ਅਸੀਂ ਵਿਰੋਧ ਕਰਨ ਆਏ ਆ, ਅਸੀਂ ਵਿਰੋਧ ਹੀ ਕਰਨਾ ਆ। ਫਿਰ ਉਹਨੇ ਅੰਦਰ ਨਹੀਂ ਜਾਣ ਦਿੱਤਾ। ਉਹ ਕਹਿੰਦੇ ਕਿ ਤੁਹਾਨੂੰ ਪਿੰਡ ਦੇ ਵਿੱਚ ਇਨਫੋਰਮੇਸ਼ਨ ਪਹੁੰਚ ਜਾਏਗੀ, ਜੋ ਵੀ ਅਸੀਂ ਮੈਨੀਫੈਸਟੋ ਬਣਾਵਾਂਗੇ ਤਾਂ ਉਹ 'ਚ ਤੁਸੀਂ ਪੜ੍ਹ ਕੇ ਤੇ ਸਾਨੂੰ ਸਾਈਨ ਕਰਕੇ ਦੱਸ ਦਿਓ ਹਾਂ ਜਾਂ ਨਾ ਦੇ ਵਿੱਚ। ਅਸੀਂ ਕਿਹਾ ਠੀਕ ਹੈ ਜੀ। ਪਰ ਅਸੀਂ ਉੱਥੋਂ ਆ ਗਏ
ਸਰਦਾਰ ਜੀ, punjab ਐਗਰੀਕਲਚਰ ਦੇ ਨਾਮ ਤੇ ਪਛਾਣਿਆ ਜਾਂਦਾ ਵਾ।
ਜੀ।
ਜੇ punjab 'ਚ ਕੋਠੀਆਂ ਪੈ ਜਾਣਗੀਆਂ, ਪਲਾਟ ਕੱਟੇ ਜਾਣਗੇ, ਤੇ punjab ਦਾ ਹੋਂਦ ਹੀ ਖਤਮ ਹੋ ਜਾਊਗਾ।
ਸਹੀ ਗੱਲ ਹੈ ਜੀ। Punjab ਦੀ ਹੋਂਦ ਖਤਮ ਹੀ ਕਰਨਾ ਚਾਹੁੰਦੇ ਆ। ਜੋ ਅੱਗੇ ਵੀ 3 ਕਾਲੇ ਕਾਨੂੰਨ ਲੈ ਕੇ ਆਂਦੇ ਸੀ, ਉਹਨਾਂ ਨੇ ਇਸੇ ਕਰਕੇ ਲੈ ਕੇ ਆਂਦੇ ਸੀ ਕਿ ਇਹਨਾਂ ਨੂੰ MSP ਨਹੀਂ ਦੇਣੀ ਅਸੀਂ। ਹੁਣ ਉਹ ਜ਼ਮੀਨਾਂ ਇਸ ਤਰ੍ਹਾਂ ਰਿਕੁਆਇਰ ਕਰ ਰਹੇ ਆ ਸਾਰੇ ਕਿ ਇਹਨਾਂ ਨੂੰ ਜ਼ਿਮੀਂਦਾਰੀ ਨਾ ਰਹਿਣਗੇ ਤਾਂ MSP ਕਿੱਥੋਂ ਲੈਣਗੇ ਇਹ?
ਕੀ ਤਿੰਨ ਕਾਲੇ ਕਾਨੂੰਨ ਲੀਗਲੀ ਖਤਮ ਕਰ ਦਿੱਤੇ ਕਿ ਲਾਰਾ ਹੀ ਲਾਇਆ?
ਨਹੀਂ, ਉਹ ਲਾਰਾ ਹੀ ਹਾਲੇ ਵਿੱਚ ਹੀ ਲਟਕਾਇਆ ਹੋਇਆ ਆ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਹਾਲੇ ਕੁਝ ਵੀ, ਕੋਈ ਕਲੀਅਰ ਤਾਂ ਕਰਦੇ ਨਹੀਂ ਪਏ ਉਹ।
ਹਾਂਜੀ ਹਾਂਜੀ ਜੀ ਜੀ।
ਕਿਤੇ ਕਹਿੰਦੇ punjab ਦੀ ਸਰਕਾਰ ਹੈ ਜੀ, ਭਗਵੰਤ ਸਰਕਾਰ, ਇਹਦਾ ਵੀ ਵਿੱਚ ਹੱਥ ਹੈਗਾ।
ਹਾਂਜੀ, ਸਾਰਿਆਂ ਦਾ ਰਲ ਕੇ ਹੀ ਆ ਜੀ। ਇਹ ਸਾਰੇ punjab ਨੂੰ ਬਰਬਾਦ ਕਰਨਾ ਚਾਹੁੰਦੇ ਆ। ਕੋਈ ਵੀ ਦਿੱਲੀ ਤੋਂ ਜਿਹੜੀ ਪਾਰਟੀ ਵੀ ਆਈ ਆ, ਅੱਜ ਤੱਕ punjab ਦਾ ਕਿਸੇ ਨੇ ਨਹੀਂ ਸੋਚਿਆ। ਸਭ।
ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਜੋਗਿੰਦਰ ਸਿੰਘ, ਪਿੰਡ ਫਿਆਲੀ।
ਜੀ ਜੀ।
ਇਹ ਜੋ ਗਵਰਨਮੈਂਟ ਨੇ ਲੈਂਡ ਪੂਲਿੰਗ ਦੀ ਪਾਲਿਸੀ ਇਹ ਬਣਾਈ ਹੈ, ਇਹ ਬਹੁਤ ਜ਼ਿਮੀਂਦਾਰਾਂ ਲਈ ਘਾਤਕ ਆ। ਇਹ ਜਿੰਨੇ ਜ਼ਿਮੀਂਦਾਰ ਆ ਇੱਥੇ, ਬਹੁਤ ਛੋਟੇ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦਾ ਉਸੇ ਜ਼ਮੀਨ ਤੇ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ ਕਿੱਲੇ ਉਸੇ ਜ਼ਮੀਨ ਤੇ ਇਹਨਾਂ ਦਾ ਪਰਿਵਾਰਾਂ ਦਾ ਗੁਜ਼ਾਰਾ ਆ। ਅਗਰ ਇਹ ਜ਼ਮੀਨ ਗਵਰਨਮੈਂਟ ਨੇ ਰਿਕਵਾਇਰ ਕਰ ਲਈ ਤੇ ਇਹ ਸਾਰੇ ਜਿਹੜੇ ਜ਼ਿਮੀਂਦਾਰ ਆ, ਇਹ ਦਿਹਾੜੀਆਂ ਕਰਨ ਦੇ ਬਰਾਬਰ ਹੋ ਜਾਣਗੇ। ਇਸ ਕਰਕੇ ਅਸੀਂ ਸਾਰੇ ਲਾਗਲੇ ਪਿੰਡ, ਜਿਨ੍ਹਾਂ ਵਿੱਚ ਸਾਡੀ ਵੀ ਜ਼ਮੀਨ ਆ ਰਹੀ ਹੈ, ਅਸੀਂ ਇਹਦਾ ਪੂਰਾ ਵਿਰੋਧ ਕਰਦੇ ਹਾਂ ਸਾਰੇ ਨਗਰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।